ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ, ਬਿਲਕੁਲ ਜਾਇਜ਼ ਜਿਹੇ ਮੁੱਲ ਹੋਣਗੇ, ਜਿਨ੍ਹਾਂ ਦੇ ਵਿੱਚੋਂ ਜਰਸੀ ਵੀ ਹੈਗੀਆਂ, ਡੱਬੀਆਂ ਵੀ ਦੋ ਵਹਿੜਾਂ ਹੈਗੀਆਂ, ਇੱਕ ਕਾਲੀ ਕ੍ਰੋਸ ਅੰਗ ਦੀ ਵਹਿੜ। ਟੋਟਲ ਤਿੰਨ ਪਸ਼ੂ ਆ, ਪੰਜ ਪਸ਼ੂ ਆ। ਇਨਫੋਰਮੇਸ਼ਨ ਲੈ ਦੇਣਾ ਆ। ਬਹੁਤ ਚੰਗੀ ਜਰਸੀ, ਚੰਗੇ ਦੁੱਧ ਵਾਲੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾ ਬਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਪੰਜ ਪਸ਼ੂ,
ਹਾਂ, ਛੇ ਇੱਕ ਬਈ ਗਾਂ ਸੂਈ ਵੀ ਆ, ਛੇ ਆ।
ਛੇ ਆ। ਕਿੰਨਵਾਂ ਸੂਆ,
ਇਹ ਦੂਜਾ ਸੂਆ, ਛੇ ਦੰਦ ਮੂੰਹ ਤੋਂ ਵੱਛੀ ਬਈ।
ਕਿੰਨੇ ਕੁ ਦਿਨ ਲੈ ਜੂ,
ਦਿਨ ਬਈ ਸੱਤ ਪਏ ਆ ਹਜੇ ਵੱਛੀ ਨੂੰ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਪਹਿਲੇ ਸੂਏ ਮਾਲਕਾਂ ਨੇ ਪੰਦਰਾਂ ਲੀਟਰ ਦੱਸਿਆ ਕਿ ਸੋਲਾਂ ਵੀ ਚਵਾ ਸਕਦੀ ਸੀ ਵਾਣਾ, ਜੇ ਕਿਸੇ ਦੀ ਘੱਟ ਹੋਊ ਤਾਂ ਬਈ ਘੱਟ ਵੀ ਦੇ ਦੂਗੀ।
ਕੱਢੀਏ ਬਾਹਰ ਨੂੰ।
ਤੋਰ ਕੇ ਵਿਖਾ ਲਿਆ।
ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਸੀਲ ਸਾਊ ਫੁੱਲ ਹੈ, ਜਰਸੀ ਨਸਲ ਦੀ ਵੈੜ।
ਠੰਡੀ ਠੰਡੀ ਫੁੱਲ ਆ,
ਪੰਜ ਛੇ ਦਿਨ ਬਾਈ ਦੱਸਦਾ ਲੈ ਜੂ। ਪੰਦਰਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ। ਜਿਹਦੀ ਵੱਧ ਸੇਵਾ ਹੋਈ ਕੋਈ ਕਿਲੋ ਦੋ ਕਿਲੋ ਵੱਧ ਚਵਾ ਜੂ, ਜੇ ਘੱਟ ਹੋਈ ਤਾਂ ਬਾਈ ਕਹਿੰਦਾ ਕਿਲੋ ਘੱਟ ਚਵਾ ਜੂਗੀ।
ਪਰ ਵੈੜ ਵਜਨ ਵਾਲੀ ਐ ਨਹੀਂ ਵੀ ਹੰਬੀ ਜੀ ਆ, ਉਹ ਕੰਮ ਹੈ ਨਹੀਂਗਾ।
ਹਾਂ, ਸੋਹਣੀ ਜਰਸੀ ਹੈ, ਥਣ ਭਾਂਡੇ ਦੀ ਸਾਫ ਸੁਥਰੀ ਆ, ਵਲ ਢਿੱਲਾਂ ਬਹੁਤ ਪਈਆਂ, ਦਿਨ ਪੰਜ ਛੇ ਲੈ ਜਾਣੇ ਆ।
ਰੋਕ ਲਾ ਬਈ, ਰੋਕ ਲਾ।
ਸਾਰੀ ਵਲ ਢਿੱਲ ਕੱਢ ਕੇ ਸੂ। ਬਦਾਮੀ ਰੰਗ ਦੀ ਜਰਸੀ, ਸੀਲ ਸਾਊ ਫੁੱਲ, ਥਣ ਗੁਲਾਬੀ, ਹਾਥੀ ਚਵਾਈ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਜਾਇਜ਼ ਜਿਹਾ ਮੁੱਲ ਕਰਦਾ ਤਾਂ ਲੈਣ ਦੇਣ ਵਾਲਾ ਜੀ,
ਮੁੱਲ ਕਰਾਉਣ ਨੂੰ ਬਈ ਇਹੋ ਜਿਹੇ ਲੋਕ ਪੰਜਾਹ ਵੀ ਕਰੇ ਤਾਂ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਯਾਰ।
ਬਿਲਕੁਲ ਜਾਇਜ਼ ਮੁੱਲ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਮੂੰਹ ਮੱਥੇ ਦੀ ਬਹੁਤ, ਕੰਨ ਜਮਾਂ ਹੀ ਕੰਨ ਚਾਰ ਚਾਰ ਉਂਗਲਾਂ ਹੀ ਹੋਣਗੇ, ਭਲਾ ਇੱਥੇ ਆ ਕੇ ਮਿਲ ਲੈ ਕੋਈ।
ਸੋਹਣੇ ਮੂੰਹ ਮੱਥੇ ਦੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਮਸਾਂ ਤਿੰਨਾਂ ਕੁ ਉਂਗਲਾਂ ਦਾ ਕੰਨ ਹੈ, ਜਰਸੀ ਨਸਲ ਦੀ ਵੱਛੀ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਮੁੱਲ ਕਰਨ ਨੂੰ ਬਾਈ ਕਹਿੰਦਾ ਲੋਕਾਂ ਕੋਲ ਭਾਵੇਂ ਪੰਜਾਹ ਹਜ਼ਾਰ ਕਰਾ ਲਓ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਪੰਤਾਲੀ 'ਚੋਂ ਛੋੜ ਬਾਈ ਕਰ ਦੂਗਾ।
ਭਾਰ ਪਿੱਛੇ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ ਬਈ।
ਹਾਂ, ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ, ਭਾਰ ਪਿੱਛੇ ਦੀ ਥਣਾਂ ਦੀ ਬਾਈ ਕਹਿੰਦਾ ਸਾਰੇ ਕਾਜ ਦੀ ਫੁੱਲ ਗਾਰੰਟੀ ਹੋਊ ਆਪਣੀ। ਪੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂ। ਦੋ ਨੰਬਰ ਤੇ ਆ ਜਾ।
ਤੇ ਦੋ ਨੰਬਰ ਤੇ ਬਈ ਪੰਜਾਬ ਵਾਲੀ ਜਰਸੀ ਆ, ਮਾਣੂ ਕੇ ਪਿੰਡ ਆ ਸਾਡੇ ਇੱਥੇ ਗਵਾਂਢ ਹੀ ਆ, ਉੱਥੋਂ ਵੱਛੀ ਲਈ ਵੀ ਆ, ਮੂੰਹ ਮੱਥੇ ਦੀ ਵਿਖਾ ਦੇ।
ਹਾਂ, ਮਾਣੂ ਕੇ ਪਿੰਡ ਤੋਂ ਬਾਈ ਕਹਿੰਦਾ ਲਈ ਆ
ਇਹ ਤੋਕੜ ਵੱਛੀ ਆਪਾਂ ਬੱਤੀ ਹਜ਼ਾਰ ਦੀ ਵੇਚੀ ਵੀ ਸੀ, ਚੌਦਾਂ ਕਿਲੋ ਦੁੱਧ ਚਵਾ ਕੇ, ਜਮਾਂ ਤੋਕੜ, ਕੋਈ ਬੱਚਾ ਨਹੀਂ ਸੀ, ਕੁਛ ਨਹੀਂ ਸੀ ਮਗਰ ਉਦੋਂ।
ਤੋਕੜ। ਠੀਕ ਆ,
ਯਾਨੀ ਸੱਜਰ ਦਾ ਦੁੱਧ ਆਪਾਂ ਨੂੰ ਮਾਲਕਾਂ ਨੇ ਸਤਾਰਾਂ ਅਠਾਰਾਂ ਲੀਟਰ ਦੱਸਿਆ, ਜਿਹਨਾਂ ਤੋਂ ਆਪਾਂ ਉਦੋਂ ਤੋਕੜ ਲਈ ਸੀ। ਵੀ ਐਤਕੀ ਕੋਈ ਚੰਗੀ ਸੇਵਾ ਨਾਲ ਸਿਆਲ 'ਚ ਵੀਹ ਵੀਹ ਚਵਾ ਸਕਦੀ ਆ। ਕਿਸੇ ਨੇ ਚੌਦਾਂ ਮੰਨ ਕੇ ਲੈਣੀ ਚੌਦਾਂ ਮੰਨ ਕੇ ਲੈ ਲੇ, ਸੋਲਾਂ ਲੈਣੀ ਸੋਲਾਂ ਮੰਨ ਕੇ ਲੈ ਲੇ, ਪਰ ਆਪਾਂ ਚੌਦਾਂ ਚਵਾ ਕੇ ਦਿੱਤੀ ਆ, ਮਾਲਕਾਂ ਦਾ ਐਡਰੈਸ ਵੀ ਪੂਰਾ ਦੇ ਦਾਂਗੇ।
ਦਿਨ ਕਿੰਨੇ ਲੈ ਜਾਓ?
ਦਿਨ ਸੱਤ ਪਏ ਆ ਹਜੇ ਬੱਚੇ।
ਜਾਇਜ਼ ਜਿਹਾ ਮੁੱਲ।
ਇਹ ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਬਾਈ ਕਹਿੰਦਾ ਤੋਕੜੇ ਆਪਣੇ ਘਰੋਂ ਗਈ ਸੀ, ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਚਵਾ ਕੇ ਦਿੱਤੀ ਸੀ ਮਾਣੂ ਕੇ ਗਿੱਲ, ਆਪਣੇ ਨਾਲ ਹੀ ਪਿੰਡ ਹੈ ਚੜੈਕ, ਘੋਲੀਆ ਤੇ ਮਾਣੂ ਕੇ। ਮਾਣੂ ਕੇ ਗਿੱਲ ਪਿੰਡ ਬਾਈ ਕਹਿੰਦਾ ਆਪਾਂ ਚੌਦਾਂ ਕਿਲੋ ਦੁੱਧ ਚਵਾ ਕੇ ਦਿੱਤੀ ਸੀ।
ਲੇਵੇ ਦੀ ਬਹੁਤ ਖੁੱਲੀ ਡੁੱਲੀ ਆ,
ਜਰਸੀ ਨਸਲ ਦੀ ਵਹਿੜ, ਉਹ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਤਾਜੀ ਸੂਈ ਨੇ ਦਿੱਤਾ ਜਿਨ੍ਹਾਂ ਤੋਂ ਲਈ ਸੀ ਬਾਈ ਨੇ। ਥਣ ਗੁਲਾਬੀ ਹੈ, ਗੈਪ 'ਚ ਲੱਗੇ ਹੋਏ ਆ।
ਮੂੰਹ ਮੱਥੇ ਦੀ ਬਹੁਤ ਚੰਗੀ ਆ ਵੱਛੀ, ਊਂ ਵੀ ਨਿੱਗਰ ਆ, ਜਾਣੀ ਆਏ ਨੀ ਵੀ ਫਿੱਕੀ ਹੰਬੀ ਜੀ ਆ, ਰੰਗ ਬਹੁਤ ਪੱਕੇ ਦੀ ਆ,
ਹੂੰ ਮੂੰਹ ਮੱਥੇ ਦੀ ਸੋਹਣੀ ਹੈ, ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਜਾਣ ਵਾਲੀ ਐ ਖਿੱਚੂਗੀ, ਐ ਨੀ ਵੀ ਪਿੱਛੇ ਨੂੰ ਖਿੱਚਣੀ ਪਊ।
ਠੀਕ ਹੈ ਦੋਸਤੋ, ਬਾਈ ਕਹਿੰਦਾ ਐ ਨੀ ਗਾ ਕਿ ਰੱਸਾ ਫੜ ਕੇ ਆਪ ਨੂੰ ਖਿੱਚ ਕੇ ਲੈ ਜਾਣੀ ਪਊਗੀ। ਵਲ ਢਿੱਲਾਂ ਪਈਆਂ ਬਹੁਤ ਆ, ਦਿਨ ਪੰਜ ਛੇ ਲੈ ਜਾਣੇ ਆ, ਪੰਜਾਂ ਤੋਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਸੂਬੂ। ਬਾਕੀ ਦਿਹਾੜੀ ਡੰਗ ਦਾ ਤੁਹਾਨੂੰ ਵੀ ਪਤਾ ਪਤਾ ਨਹੀਂ ਹੁੰਦਾ, ਕਈ ਵਾਰ ਪਹਿਲਾਂ ਵੀ ਪਸ਼ੂ ਸੂਪ ਸੂਪ ਪੈਂਦਾ, ਇੱਕ ਦਿਨ ਉੱਪਰ ਵੀ ਲੈ ਸਕਦੀ ਆ।
ਲੇਵੇ ਦੀ ਬਣਾਵਟ ਬਹੁਤ ਚੰਗੀ ਆ।
ਵਲ ਢਿੱਲਾਂ ਪਈਆਂ ਬਹੁਤ ਆ, ਅਮਰੀਕਨ ਵਹਿੜਾ ਵਰਗਾ ਲੇਵਾ। ਬਾਈ ਦੱਸਦਾ ਕਿ ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਚੌਦਾਂ ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਆਪਣੀ ਗਾਰੰਟੀ ਆ। ਆਪਾਂ ਤੋਕੜ ਥੱਲੋਂ ਚਵਾ ਕੇ ਦਿੱਤਾ ਮਾਣੂ ਕੇ ਗਿੱਲ ਦੇ ਪਿੰਡਾਂ ਨੂੰ।
ਤੇ ਬੱਤੀ ਹਜ਼ਾਰ ਰੁਪਇਆ ਤੋਕੜ ਦਿੱਤੀ ਸੀ ਮੈਂ, ਜਮਾਂ ਨਾ ਗੱਭਣ ਸੀ ਉਦੋਂ, ਪਰ ਦੁੱਧ ਬਹੁਤ ਸੀ, ਦੁੱਧ ਚੌਦਾਂ ਕਿਲੋ ਸੀ, ਦੋ ਟਾਈਮ ਚੋ ਕੇ ਲਗਾਏ ਸੀ।
ਠੀਕ ਹੈ, ਅੱਜ ਦਾ ਮੁੱਲ
ਅੱਜ ਹਾਂ ਨਾ ਛਿਆਲੀ ਦੀ ਦੇ ਦਾਂਗੇ ਬਈ।
ਅੱਜ ਬਾਈ ਕਹਿੰਦਾ ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਿਆਂਗੇ। ਕੋਈ ਗੱਭਣ ਨਹੀਂ ਸੀ, ਕੋਈ ਬਾਈ ਕਹਿੰਦੇ ਇਹਦੇ ਮਗਰ ਬੱਚਾ ਨਹੀਂ ਸੀ, ਆਪਾਂ ਤੋਕੜ ਲਈ ਸੀ। ਜਿਨ੍ਹਾਂ ਤੋਂ ਲਈ ਸੀ ਉਹ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੇ ਦਿੱਤਾ ਤਾਜੀ ਸੂਈ ਨੇ। ਬਾਕੀ ਜਿਹੜੀ ਤੋਕੜ ਚੌਦਾਂ ਕਿਲੋ ਚਵਾਉਂਦੀ ਹੋਊ, ਸਤਾਰਾਂ ਅਠਾਰਾਂ ਤਾਂ ਫਿਰ ਦਿੱਤਾ ਹੀ ਹੋਊਗਾ ਇਹਨਾਂ। ਬਾਕੀ ਹੁਣ ਰੁੱਤ ਵਧੀਆ ਆ ਗਈ, ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ। ਗਰਮੀ 'ਚ ਤਾਂ ਪਸ਼ੂ ਓਨਾ ਦੁੱਧ ਨਹੀਂ ਚਵਾਉਂਦਾ ਕਿਉਂਕਿ ਉਹਨਾਂ ਖਾਂਦਾ ਵੀ ਨਹੀਂ ਪਸ਼ੂ, ਬਾਕੀ ਬੇਆਰਾਮ ਰਹਿੰਦਾ। ਬਾਕੀ ਹੁਣ ਤਾਂ ਰੁੱਤ ਵਧੀਆ ਆ ਗਈ ਆ। ਆਹ ਪਰਸ ਕੱਲ੍ਹ ਅੱਸੂ ਮਹੀਨਾ ਚੜ੍ਹ ਗਿਆ ਤੇ ਪੰਜ ਸੱਤ ਦਿਨ ਰਹਿ ਗਏ ਆ, ਵੱਧ ਤੋਂ ਵੱਧ ਹਫ਼ਤਾ ਹੋਊ, ਵੱਧ ਤੋਂ ਵੱਧ ਦਸ ਦਿਨ ਤੱਕ ਗਰਮੀ ਆ। ਉਦੋਂ ਬਾਅਦ ਚ ਮੌਸਮ ਦਾ ਤਾਂ ਫੁੱਲ ਹੀ ਫਰਕ ਪੈ ਜਾਣਾ, ਸੁਬਾਹ ਸ਼ਾਮ ਤਾਂ ਹੋਣੀ ਫਰਕ ਪੈ ਗਿਆ। ਅਠਾਰਾਂ ਵੀਹ ਕਿਲੋ ਬਾਈ ਦਸਤਾ ਦੁੱਧ ਪਿਆ ਜੂਗੀ। ਇੱਕ ਇੱਧਰ ਡੱਬੀ ਵੈੜ ਹੋਰ, ਕਿੰਨਵਾਂ ਸੂਆ ਇਹਦਾ,
ਇਹ ਬਈ ਦੂਜਾ ਸੂਆ ਵੈੜ ਸੂ ਰਹੀ ਆ ਹੁਣ, ਦਿਨ ਸੱਤ ਪਏ ਆ ਹਜੇ ਬਈ।
ਕਿੰਨੇ ਦਿਨ ਲੈ ਜੂ? ਹਫ਼ਤਾ।
ਹਾਂਜੀ ਬਈ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਜਦੋਂ ਲਈ ਉਹਨਾਂ ਨੇ ਤੇਈ ਚੌਵੀ ਲੀਟਰ ਦੱਸਿਆ ਦੁੱਧ, ਤੇ ਪਰ ਵੈੜ ਚੰਗੀ ਬਥੇਰੀ ਆ, ਦੁੱਧ ਕੱਢਣ ਦਾ ਹੱਕ ਆ। ਆਂਦੇ ਵੀ ਵਾਲੀਆਂ ਐ ਨੀ ਵੀ ਕੋਹੋ ਜੀ ਆ, ਲੱਸੀ ਹੰਬੀ ਜੀ ਨੀ ਵੀ ਚੰਗੀ ਆ ਬੱਚੀਆਂ ਦੀ।
ਹੂੰ ਕੱਢੀਏ ਬਾਹਰ ਨੂੰ।
ਕੱਢ ਦੇ ਗਾਣੇ ਬਾਹਰ ਨੂੰ,
ਤੇਈ ਚੌਵੀ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ, ਦੂਜੇ ਸੂਏ ਸੂੰਦੀ ਆ, ਇਹ ਵੀ ਹਫਤਾ ਲੈ ਜੂ। ਪ੍ਰਿੰਟ ਪ੍ਰਿੰਟ ਇਹਦਾ ਵੀ ਸੋਹਣਾ।
ਪੂਰੇ ਵਜਨ ਪੂਰੇ ਵਜਨ ਵਾਲੀ, ਐ ਨੀ ਵੀ ਲੱਸੀ ਜੀ ਆ।
ਹੂੰ
ਲੰਮੀ ਤੋਰ ਦੇ ਉਧਰ ਬਾਹਰ ਨੂੰ।
ਹਵਾਨਾ ਵੀ ਸੋਹਣਾ ਵੱਡਾ ਤੇ ਵਜਨ ਵੀ ਬਹੁਤ ਆ, ਮੱਝਾਂ ਵਰਗਾ ਪਿੱਠ ਪੁੜਾ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ ਡੱਬੀ ਵੈੜ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। ਬਾਕੀ ਤਿਆਰੀ ਹਵਾਨੇ ਦੀ ਹੋਣ ਵੀ ਬਹੁਤ ਆ। ਬਾਕੀ ਹਜੇ ਦਿਨ ਬਾਈ ਕਹਿੰਦਾ ਹਫਤਾ ਲੈ ਜਾਣਾ ਇਹਨੇ।
ਇੱਕ ਹਫ਼ਤੇ ਦੀ ਪੂਰੀ ਵੱਛੀ ਨੈਟ ਕੱਚੀ ਆ, ਬਾਕੀ ਲੇਵੇ ਦੀ ਮੂਹਰ ਨੂੰ ਗਾੜੀ ਪਿਛਾੜੀ ਦੀ ਵੇਖ ਕਿੰਨੀ ਚੰਗੀ ਆ।
ਹੂੰ ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਰੋਕ ਲਾ।
ਥਣ ਹੱਥ ਦੀ ਚਵਾਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ।
ਫੋੜ ਸ਼ਾਂਕ ਭੋਰਾ ਵੀ ਨਹੀਂ
ਮਾੜਾ ਬੱਚੀ ਦੂਰੋਂ ਜਣੀ ਵਿਖਾ ਦੇ, ਬੱਚੀ ਨਿੱਗਰ ਆ, ਇਹ ਨਹੀਂ ਵੀ ਕੋਈ ਪਤਲੀ ਜੀ ਆ।
ਦੋਸਤੋ, ਵਜਨ ਫੁੱਲ ਹੀ ਐ, ਐਵੇਂ ਕੋਈ ਭੈਣ ਭਰਾ ਲਿੱਸੀ ਲਾਵੀਂ ਜੀ ਨਾ ਮੰਨੇ, ਕੋਈ ਹੱਡ ਨਹੀਂ ਦੀਂਦੇ, ਚਾਰ ਛਪੇਰੋਂ ਇੱਕੋ ਜੀ ਪਈ ਆ, ਮਰਾਸੀਆਂ ਦੇ ਢੋਲ ਵਰਗੀ ਆ।
ਪਰ ਭੈਣ ਭਰਾਵਾਂ ਨੂੰ ਬੇਨਤੀ ਆ, ਮੁੱਲ ਪਹਿਲੀਆਂ ਗਾਂਗਾਂ ਦਾ ਵੀ ਜਾਇਜ਼ ਕੀਤਾ, ਹੁਣ ਵੀ ਜਮਾਂ ਜਾਇਜ਼ ਕਰਨਾ, ਬਸ ਛੋਟ ਛੱਪੇ ਵਾਲਾ ਕੰਮ ਹੀ ਰੱਖਣਾ ਏ, ਵੀ ਇਹ ਮੁੱਲ ਨਹੀਂ ਕਰਨਾ।
ਹੂੰ ਕਿੰਨਾ?
ਮੁੱਲ ਕਰਾਉਣ ਨੂੰ ਇਹੋ ਜਿਹੀ ਬੱਚੀ ਆ, ਲੋਕ ਸੱਤਰ ਪੈਂਹਠ ਆਮ ਕਰੀ ਜਾਂਦੇ ਆ, ਪਰ ਆਪਾਂ ਸੱਠ ਚੋਂ ਹਜ਼ਾਰ ਛੋਟ ਕਰਨੀ, ਉਨਾਹਠ ਹਜ਼ਾਰ ਦੀ ਵੈਟ ਦੇਣੀ ਆ।
ਉਨਾਹਠ ਹਜ਼ਾਰ ਦੇ ਮੁੱਲ ਕਰਨ ਨੂੰ ਬਾਈ ਕਹਿੰਦਾ ਸੱਤਰ ਪਝੱਤਰ ਹਜ਼ਾਰ ਲੋਕਾਂ ਨੂੰ ਜਿੰਨਾ ਮਰਜ਼ੀ ਕਰਾ ਲਓ, ਸੱਠ ਚੋਂ ਛੋੜ ਕਰ ਦੂੰ ਹਜ਼ਾਰ ਰੁਪਈਆ, ਉਨਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰ, ਬੰਬੂ ਲਾ ਕੇ ਸੂ ਜਦੋਂ ਤਿਆਰ ਹੋਊਗੀ।
ਬਾਹਲੀ ਬਣਦੀ ਹਜੇ ਆਏ ਨਹੀਂ ਵੀ ਆਏ ਸੂਪੂਗੀ।
ਦੂਜਾ ਸੂਆ, ਇੱਕ ਹਫਤਾ ਬਾਈ ਦਸ ਤਾਂ ਲੈ ਜੂ। ਫੋੜ ਸ਼ਾਂਕ ਭੋਰਾ ਵੀ ਨਹੀਂ। ਤਿੰਨ ਪਸ਼ੂ ਤੁਹਾਨੂੰ ਵਿਖਾਤੇ ਆ, ਤਿੰਨੇ ਥਣ ਭਾਂਡੇ ਦੇ ਸਾਫ ਸੁਥਰੇ ਆ। ਦੋ ਜਰਸੀਆਂ ਵਿਖਾਤੀਆਂ, ਤਿੰਨ ਨੰਬਰ ਤੇ ਤੁਸੀਂ ਡੱਬੀ ਵੈੜ ਵੇਖ ਰਹੇ ਆ ਪ੍ਰਿੰਟ ਵਾਲੀ। ਠੀਕ ਹੈ, ਉਨਾਹਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਤੇ ਤੇਈ ਚੌਵੀ ਲੀਟਰ ਦੁੱਧ ਦੀ ਗਾਰੰਟੀ ਆ, ਭਾਵੇਂ ਸੂਈ ਤੋਂ ਬਾਅਦ ਅਗਲਾ ਲੈ ਜੇ, ਇੰਨਾ ਦੁੱਧ ਦੀ ਵੀਰ ਕਹਿੰਦਾ ਮੇਰੀ ਗਾਰੰਟੀ ਆ। ਸੌਦਾ ਕਰ ਲੈ, ਜਦੋਂ ਸੂ ਪੈਂਦੀ ਉਦੋਂ ਬਾਅਦ ਚ ਭਾਵੇਂ ਲੈ ਜੇ ਅਗਲਾ। ਡੱਬੀ ਤੇ ਆ ਜਾ।
ਇਹ ਵੱਡੀ ਵੈੜ ਫੇਰ ਆ ਗਈ ਬਈ ਇੱਕ ਐਚ ਐਫ ਹੀ ਆ, ਇਹ ਤੀਜਾ ਸੂਆ ਸੂੰਦੀ ਆ ਬਈ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਦਿਨ ਬਸ ਪੰਜ ਨਾ ਛੇ ਲੈ ਜੂ ਵੱਧ ਤੋਂ ਵੱਧ, ਜਾਣੀ ਵੱਡੀ ਸਾਰੀਆਂ ਚੋਂ ਇਹ ਆ।
ਖੋਲਾ ਕਹਾਣੇ। ਅੱਛਾ, ਕਿੰਨਾ ਕੁ ਦੁੱਧ ਪਿਆ ਜੂ?
ਖੋਲ ਲਾ ਦੁੱਧ ਬਈ ਇਹਨਾਂ ਨੇ ਮਾਲਕਾਂ ਤੋਂ ਲਈ, ਉਹਨਾਂ ਨੇ ਅਠਾਈ ਲੀਟਰ ਦੱਸਿਆ, ਆਪਾਂ ਵੀਹ ਬਾਈ ਕਿਲੋ ਮੰਨ ਕੇ ਲਈ ਆ, ਇੰਨੀ ਮੰਨ ਕੇ ਕੋਈ ਲੈ ਲੇ।
ਇੰਨਾ ਦੁੱਧ ਤਾਂ ਦੇਣਾ ਵੀ ਚਾਹੀਦਾ।
ਹਾਂ ਵੱਡੀ ਬਹੁਤ ਆ ਵੈੜ ਯਾਰ, ਹੋ ਸਕਦਾ ਦੁੱਧ ਵੱਧ ਵੀ ਦੇ ਦੇਵੇ, ਪਰ ਆਪਾਂ ਤਾਂ ਇੰਨਾ ਆਸ ਉਮੀਦ ਆਪਣੀ ਇੰਨੀ ਕੁ ਐਵੇਂ ਆਪਾਂ ਇੰਨੀ ਕੁ ਤੱਕ ਦੇ ਮਾਲਕ ਐਵੇਂ ਜਿੰਨਾ ਕੁ ਆਪਾਂ ਚਵਾ ਸਕਦੇ।
ਹਾਂ, ਵੈੜ ਵੱਡੀ ਬਹੁਤ। ਹੂੰ ਦਿਨ ਕਿੰਨੇ ਦੱਸਿਆ?
ਦਿਨ ਬਈ ਇਹਦੇ ਦਸ ਪਏ ਵੱਛੀ ਦੇ,
ਦਸ ਦਿਨ ਡੇਟ ਮੁਤਾਬਕ ਕੱਚੀ ਆ। ਜਿਨ੍ਹਾਂ ਤੋਂ ਲਈ ਆ ਉਹ ਤਾਂ ਦੁੱਧ ਬਾਹਲਾ ਦੱਸਦੇ ਆ, ਸਤਾਈ ਅਠਾਈ ਲੀਟਰ ਦੱਸਦੇ ਆ, ਪਰ ਬਾਈ ਕਹਿੰਦਾ ਆਪਾਂ ਨਹੀਂ ਇੰਨਾ ਕਹਿੰਦੇ, ਆਪਾਂ ਵੀਹ ਬਾਈ ਕਿਲੋ ਦੁੱਧ ਕਹਿੰਦੇ ਆ। ਬਾਕੀ ਸਾਰਿਆਂ ਨਾਲੋਂ ਵੱਡੀ ਵੈੜ ਚਾਰ ਨੰਬਰ ਆ। ਪੰਜ ਪਸ਼ੂ ਛੇ ਵਿਖਾਉਣੇ ਆ ਤੁਹਾਨੂੰ, ਸਾਰਿਆਂ ਨਾਲੋਂ ਵੱਡੀ ਵੈੜ ਚਾਰ ਨੰਬਰ, ਤੀਜਾ ਸੂਆ, ਰੇਲ ਗੱਡੀ ਦੇ ਡੱਬੇ ਜਿੱਡੀ ਆ।
ਅਸੀਂ ਵੀ ਖੜੇ ਵੇਲਾ ਕਿੱਥੇ ਦੀਣੀ ਆ,
ਹਾਂ, ਗੁਰਦਿੱਤ ਦਾ ਕੱਦ ਛੇ ਫੁੱਟ ਆ, ਮੋਢੇ ਦੇ ਬਰਾਬਰ ਜਾਂਦੀ ਆ। ਹਜੇ ਦਸ ਦਿਨ ਲੈ ਜਾਣੇ ਇਹਨੇ ਵੀ। ਹਾਂ, ਆਹ ਸਾਰੀ ਵਾਲ ਢਿੱਲ ਕੱਢ ਕੇ ਸੂ ਕਰਮ ਵਾਲੀ, ਵੀਹ ਬਾਈ ਕਿਲੋ ਖੁੱਲਾ ਦੁੱਧ ਪੈ ਜੂ।
ਪੂਰੀ ਡਬਲ ਵੱਛੀ ਆ ਯਾਰ।
ਬਾਕੀ ਜੇ ਐਚ ਐਫ ਨਸਲ ਦੀ ਵੈੜ ਡੱਬੀ ਪ੍ਰਿੰਟ ਵਾਲੀ ਵੱਡੀ, ਉਹ ਵੀ ਜੇ ਉਹ ਵੀਹ ਬਾਈ ਕਿਲੋ ਦਰਮਿਆਨੀ ਸੇਵਾ ਦੇ ਦੁੱਧ ਨਹੀਂ ਦਿੰਦੀ, ਮੋੜ ਘਾਨੇ ਉੱਚੀ ਸੌਂਦਾ, ਤੇ ਫੇਰ ਵੀਹ ਬਾਈ ਕਿਲੋ ਦੁੱਧ ਦੇਣਾ ਕਿਹੜੀ ਨੇ ਆ।
ਮੋੜ ਲਾ ਘਾਨੇ, ਮੋੜ ਲਾ, ਮੋੜ ਲਾ।
ਹੱਸਦਾ ਗਾਣਾ ਅੱਜ ਤਾਂ ਗੱਡੀ ਚੱਕਰਾਂ 'ਚ।
ਪੂਰੀ ਡਬਲ ਵੈੜ ਆ ਯਾਰ, ਐ ਨਹੀਂ ਛੋਟੀ ਜੀ ਆ।
ਹਾਂ, ਵੈੜ ਪੂਰੀ ਵੱਡੀ ਆ। ਬਾਕੀ ਹਰੇਕ ਵੀਡੀਓ 'ਚ ਕਹੀਦਾ ਘਰੇ ਆਓ, ਆਪਦੀ ਅੱਖਾਂ ਨਾਲ ਵੇਖੋ, ਤਸੱਲੀ ਕਰੋ, ਸੂਇਆ ਸਵਾਇਆ ਚੋ ਕੇ ਲੈ ਲਓ, ਗੱਭਣ ਪਸ਼ੂ ਆ ਚੀਪਾ ਕੱਢ ਕੇ ਲੈ ਲਓ।
ਕਈ ਵਾਰ ਵੀਡੀਓ ਤੇ ਕਈ ਵਾਰ ਵੀਡੀਓ ਤੇ ਪਸ਼ੂ ਮਾੜਾ ਲੱਗਦਾ, ਕੋਲ ਆ ਕੇ ਆਪਾਂ ਕਹਿੰਦਾ ਵੇਖਣ ਬੜਾ ਫਰਕ ਪੈਂਦਾ।
ਹਾਂ
ਥੋੜਾ ਗਾਂ ਵੀਡੀਓ ਤੇ ਪਤਾ ਨਹੀਂ ਕਿੱਡੀ ਲੱਗੂ ਕਿੱਡੀ ਨਾ ਹੈ, ਸਾਰੀਆਂ ਚੋਂ ਡਬਲ ਆ ਇਹ।
ਹਾਂ, ਦੋਸਤੋ ਬਾਈ ਵੀ ਕਹਿੰਦਾ, ਆਪਾਂ ਵੀ ਪਰ ਹਰੇਕ ਵੀਡੀਓ 'ਚ ਕਹੀਦਾ ਪਸ਼ੂ ਤੁਹਾਨੂੰ ਵਿਖਾ ਦਈਦੇ ਆ, ਬਾਅਦ ਚ ਅਗਲੇ ਦੇ ਘਰੇ ਆਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਓ। ਮੁੱਲ ਇਹਦਾ
ਮੁੱਲ ਇਹਦਾ ਕਰਾਉਣ ਨੂੰ ਪਝੱਤਰ ਪੈਂਹਠ ਚੋਂ ਛੋੜ ਕਰਨੀ ਸੌ ਰੁਪਈਆ।
ਮੁੱਲ ਬਾਈ ਕਹਿੰਦਾ ਪਝੱਤਰ ਹਜ਼ਾਰ, ਪੈਂਹਠ ਹਜ਼ਾਰ ਚੋਂ ਛੋੜ ਕਰਨੀ ਆ। ਦੁੱਧ ਬਾਈ ਕਹਿੰਦਾ ਵੀਹ ਬਾਈ ਕਿਲੋ ਦੀ ਗਾਰੰਟੀ ਆ। ਕਾਲੀ ਵੈੜ ਕੱਢ ਲੈ ਕਹਾਣੀ, ਕਹਿੰਦਾ ਨਵਾਂ ਸੂਆ
ਇਹ ਦੂਜਾ ਸੂਆ ਵੱਛੀ, ਚਾਰ ਦੰਦ ਆ, ਚੌਕ ਦੇ ਦੰਦ ਚੱਕ ਕੇ ਵੀ ਜਣੀ ਵੀ ਸਿੱਟਦੀ ਆ, ਛਿੱਗ ਦੇ ਚੱਕਦੀ ਆ।
ਛੇ ਦੰਦ ਦੀ ਮੰਨ ਲਗੇ।
ਹਾਂ, ਛੇ ਦੰਦ ਮੰਨ ਲੈ ਕੋਈ ਭੈਣ ਭਰਾ।
ਕਿੰਨੇ ਦਿਨ ਲੈ ਜੂ?
ਇਹ ਦਿਨ ਸੱਤ ਪਏ ਰਣੀਆਂ ਪਿੰਡ ਆ, ਆਪਣੇ ਗਵਾਂਢ ਉੱਥੋਂ ਲਈ ਆ। ਸਤਾਰਾਂ ਅਠਾਰਾਂ ਲੀਟਰ ਵਹਿੜ ਜਣੀ ਦੁੱਧ ਦਿੰਦੀ ਰਹੀ ਆ ਨਾਰਮਲ ਜੀ ਸੇਵਾ ਤੇ।
ਮੁੱਲ ਦੱਸ ਪਹਿਲਾਂ ਜਾਇਜ਼ ਜਿਹਾ।
ਮੁੱਲ ਇਹਦਾ ਬਈ ਪਚਵੰਜਾ ਹਜ਼ਾਰ ਆ, ਤਰਵੰਜਾ ਦੀ ਜਿਸ ਨੂੰ ਦੇਣੀ ਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਤੇ ਦੁੱਧ ਹੋਊ ਇਹਦਾ ਮੱਝ ਵਰਗਾ ਜਮਾਂ ਚਿੱਟਾ।
ਪੂਰੀ ਵਜਨ ਵਾਲੀ ਆ, ਐ ਨੀ ਵੀ ਘੋਟਣੇ ਵਰਗੀ ਪਈ ਆ। ਉੱਤੋਂ ਗੌਰ ਨਾਲ ਵਿਖਾ ਵਹਿੜ ਵੀ ਚੀਜ਼ ਕੀ ਆ ਬੱਚੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਡੇਢ ਲੱਖ ਦੀ ਆਉਂਦੀ ਆ ਤੇ ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ ਆਪਾਂ ਦੇ ਦੇਣੀ ਆ। ਵਜਨ ਵਜਨ ਬਹੁਤ ਹੈ, ਚਮਕ ਪਿੰਡੇ 'ਚ ਪੂਰੀ ਆ, ਹਵਾਨਾ ਵੀ ਸੋਹਣਾ, ਵਲ ਢਿੱਲਾਂ ਹਜੇ ਕਾਫੀ ਬਾਕੀ ਆ।
ਰੋਕ ਲਾ, ਠੰਡੀ ਸੀਲ ਇੰਨੀ ਆ, ਕੋਈ ਭੈਣ ਭਰਾ ਮਰਜ਼ੀ ਆਏ ਲੈ।
ਹਾਂ, ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਝੂਟੀ ਜਾਣ, ਜੇ ਲੱਤ ਵੀ ਚੱਕ ਜੇ ਤਾਂ ਫ੍ਰੀ ਵੈੜ ਦੇ ਦੂ ਗੁਰਦਿੱਤ ਕਹਿੰਦਾ। ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਖੁੱਲਾ ਪਿਆ ਜੂ, ਗਾਰੰਟੀ ਆ।
ਬਹੁਤ ਚੰਗੀ ਵੈੜ ਆ, ਜਿਹਨੇ ਘਰੇ ਰੱਖਣੀ ਯਾਰ, ਜਮਾਂ ਨੀ ਮਾੜੀ ਵੈੜ, ਚੌਂਕ ਚੌਂਕ ਬਾਹਲੀ ਆ ਪਿੰਡੇ 'ਚ।
ਹੂੰ ਦੋਸਤੋ ਸ਼ਾਈਨਿੰਗ ਪਿੰਡ 'ਚ ਪੂਰੀ ਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ। ਕਾਲੇ ਰੰਗ ਦੀ ਵੱਛੀ ਆ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਨਾਲ ਤਾਂ ਇਹਦੀ ਫੈਟ ਵੱਧ ਆਊਗੀ।
ਇਹ ਇਹ ਵੈੜ ਦੀ ਇੱਕ ਹੋਰ ਵੀ ਖੂਬੀ ਆ, ਐ ਨੀ ਵੀ ਸਿਆਲ 'ਚ ਰੱਖ ਕੇ ਗਰਮੀ 'ਚ ਐ ਜੀਭ ਜੀ ਕੱਢੂ ਫੇਰ ਵੇਚਣੀ ਪਊ।
ਹੂੰ ਹਾਂ
ਇਹ ਰਹਿਣੀ ਇੱਥੇ ਭਲਾ ਦੋ ਸੂਏ ਚਾਰ ਸੂਏ, ਨਾ ਗਰਮੀ ਨਾ ਠੰਡ ਨਾ ਉਹ ਚੱਕਰ ਹੈ ਨਹੀਂ।
ਹੂੰ ਇਹ ਵੀ ਗੱਲ ਸਹੀ ਹੈ ਦੋਸਤੋ, ਇਹ ਵੀ ਗੱਲ ਸਹੀ ਹੈ।
ਉਸ ਪਾਸਿਓਂ ਖੂਬੀ ਆ ਗਾਂ ਜੇ ਚ।
ਗਰਮੀ ਰਹਿਤ ਵੱਛੀ ਹੈ, ਨਾ ਤਾਂ ਇਹ ਗਰਮੀ ਬਣਾਉਣ ਕਾਲੀਆਂ ਜੀਆਂ ਵਹਿੜਾਂ ਤੇ ਨਾ ਹੀ ਬਾਹਲੀ ਠੰਡ ਮਨਾਉਣ, ਗਰਮੀ ਰਹਿਤ ਪਸ਼ੂ ਹੈ। ਤੇ ਨਵਾਂ ਸੂਆ ਇਹਦਾ
ਇਹ ਬਈ ਤਾਜੀ ਸੂਈ ਆ, ਤੀਜਾ ਸੂਆ ਵੈੜ ਆ।
ਤੀਜਾ ਸੂਆ, ਕਿੰਨਾ ਕੁ ਦੁੱਧ ਦੇ ਦੂ?
ਹਾਂ, ਦੁੱਧ ਬਈ ਜੀ ਤੋਂ ਲਈ ਉਹਨੇ ਚੌਦਾਂ ਲੀਟਰ ਦੱਸਿਆ, ਪਹਿਲੇ ਸੂਏ ਚ ਹੋਇਆ ਵਾ, ਠੀਕ ਆ। ਦੂਜੇ ਸੂਏ ਵੀ ਕਹਿੰਦੇ ਚੌਦਾਂ ਪੰਦਰਾਂ ਹੀ ਦਿੱਤਾ ਏ।
ਹਾਂ,
ਐਤਕੀ ਤੀਜੇ ਸੂਈ ਆ, ਆਪਣੇ ਘਰੇ ਹਜੇ ਜੇਰ ਪੈਣੀ ਆ, ਹਜੇ ਬਸ ਜਾਣੀ ਘੰਟੇ ਅੰਦਰ ਹੀ ਹੋਇਆ ਸੂਈ ਨੂੰ, ਬੱਚਾ ਖੜਨ ਨਹੀਂ ਲੱਗਾ, ਉਹ ਵਿਖਾ ਦੇ।
ਬੱਚਾ ਗਿੱਲਾ ਹੀ ਪਿਆ ਹੋਵੇ, ਅਟਕਦਾ ਜਿਹਾ ਹਜੇ ਪ੍ਰੋਪਰ ਖੜ ਨਹੀਂ ਲੱਗਾ।
ਮੋੜ ਲਗਾ ਨੇ
ਕਮਾ ਲਿਆ ਮਿੱਤਰਾ। ਆ ਦੋਸਤੋ ਥਣ ਵੇਖ ਲਓ, ਚੌਦਾਂ ਕਿਲੋ ਦੁੱਧ ਬਾਈ ਦੱਸਦਾ ਇਹਨੇ ਦਿੱਤਾ। ਬਾਕੀ ਜਿਹਦੇ ਪਸੰਦ ਆਊ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਲੈ ਜਾਓ। ਆ ਚਵਾਈ ਵੇਖ ਲਓ,
ਥੋੜੇ ਦੋ ਚਾਰ ਦਿਨ ਕੱਢਦੀ ਸੀ ਇਹਦਾ ਵੱਛੀ, ਸ਼ਹਿਦ ਹੀ ਮਾਰੀ ਜਾਂਦੀ ਜਮਾਂ ਹੀ। ਲੈ
ਸਹੀ ਆ।
ਲੈ ਜਮਾਂ ਇਹ ਤਾਂ ਸ਼ਹਿਦ ਹੀ ਆ। ਲੈ
ਹੂੰ ਮੈਂ ਦੋਸਤੋ ਵੇਖ ਲਓ,
ਚਾਰ ਕੁ ਦਿਨ ਪਹਿਲਾਂ ਸੂਈ ਵੀ ਆ
ਚਾਰ ਕੁ ਦਿਨ ਬਾਈ ਦੱਸਦਾ ਗੇਤੀ ਸੂਪੀ। ਮੁੱਲ ਜਾਇਜ਼ ਹੈ ਬਾਈ ਇਹਦਾ ਪੱਚੀ ਦੀ।
ਇਹ। ਹਾਂ ਨਾ ਪੱਚੀ ਹਜ਼ਾਰ ਦੀ ਦੇ ਦਾਂਗੇ ਬਈ। ਹਾਂ,
ਦੋਸਤੋ ਬਿਲਕੁਲ ਜਾਇਜ਼ ਮੁੱਲ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਚੌਵੀ ਪੱਚੀ ਹਜ਼ਾਰ ਦੀ ਤਾਜੀ ਸੂਈ ਵਹਿੜ ਦਿੰਦਾ ਵੀ ਕੌਣ ਆ? ਵਹਿੜ ਕੱਦ ਕਾਠ ਵਾਲੀ ਆ, ਜਦੋਂ ਆ ਕੇ ਅੱਖਾਂ ਨਾਲ ਵੇਖੋਗੇ ਤੁਹਾਨੂੰ ਆਪ ਹੀ ਦਿਖ ਜਾਣੀ ਆ। ਕੋਈ ਨਿੱਕੀ ਜੀ ਗੋਡੇ ਕੁ ਜਿੱਡੀ ਵਹਿੜ ਨਹੀਂ।
ਜੇਰ ਜਦੋਂ ਪੈ ਗਈ ਵੀਡੀਓ ਕੰਪਲੀਟ ਬਣਾ ਲਾਂਗੇ, ਆਪਦੀ ਜੇਰ ਦੀ ਆਪਦੀ ਗਾਰੰਟੀ ਕਰਕੇ ਲੈ ਜੇ।
ਜੇਰ ਦੀ ਬਾਈ ਕਹਿੰਦਾ ਵੀਡੀਓ ਬਣਾ ਲਾਂਗੇ ਜਦੋਂ ਜੇਰ ਪੈ ਗਈ, ਜਿਹਦੇ ਪਸੰਦ ਆਊ ਉਹਨੂੰ ਵੀਡੀਓ ਬਾਈ ਕਹਿੰਦਾ ਸੈਂਡ ਕਰ ਦੂ। ਪੱਚੀ ਹਜ਼ਾਰ ਦੀ ਦੇ ਦੇਣੀ ਆ। ਪੱਚੀ ਹਜ਼ਾਰ ਦੀ ਕੌਣ ਦਿੰਦਾ ਤਾਜੀ ਸੂਈ ਵਹਿੜ? ਹੁਣੇ ਸੂਈ ਆ, ਥੋੜਾ ਸਮਾਂ ਹੀ ਹੋਇਆ, ਬੱਚਾ ਹਜੇ ਗਿੱਲਾ ਹੀ ਪਿਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਵਹਿੜਾਂ ਪੂਰੀਆਂ ਟੌਪ ਦੀਆਂ। ਇੱਕ ਨੰਬਰ ਜਰਸੀ, ਦੋ ਨੰਬਰ ਜਰਸੀ, ਤਿੰਨ ਨੰਬਰ ਡੱਬੀ ਵਹਿੜ, ਚਾਰ ਨੰਬਰ ਡੱਬੀ ਵਹਿੜ ਆ। ਕਾਲੀ ਵੀ ਪੂਰੀ ਚੰਗੀ ਹੈ, ਇਹ ਵੀ ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ।
ਆਹ ਜਰਸੀ ਵੱਛੀ ਦਾ ਬਾਹਲੀ ਜਾਣੀ ਮੂੰਹ ਮਾਂ ਦੀ ਬਾਹਲੀ ਕੁਆਲਿਟੀ ਵਾਲੀ ਆ।
ਹਾਂ, ਬੂਥੀ ਬਾਤੀ ਬਹੁਤ ਸੋਹਣੀ ਹੈ ਇਹਦੀ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ।